ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੰਗਤ ਏਡ ਵੱਲੋਂ ਆਪਾਂ ਮੈਡੀਕਲ ਦੀ ਸੇਵਾ ਮੈਡੀਸਨ ਨਾਲ ਲੈ ਕੇ ਤੇ ਬੰਨ ਜਿਹੜੇ ਆ ਕਮਾਲਪੁਰ ਕਮਾਲਪੁਰ ਬੰਨ ਤੇ ਪਹੁੰਚੇ ਆ, ਜਿੱਥੇ ਮਹਾਂਪੁਰਖ Baba Jagtar Singh Ji ਕਾਰ ਸੇਵਾ ਸ੍ਰੀ ਤਰਨਤਾਰਨ ਸਾਹਿਬ ਜੀ ਵਾਲਿਆਂ ਨੇ ਸੇਵਾ ਸ਼ੁਰੂ ਕੀਤੀ ਆ। ਤੇ ਉਹਨਾਂ ਜਿਹੜੇ ਸੇਵਾਦਾਰ ਇੱਥੇ ਕੰਮ ਕਰਦੇ ਨੇ, ਟਰਾਲੀਆਂ ਲੈ ਕੇ ਆਉਂਦੇ ਆ, ਹੱਥੀਂ ਬੋਰੇ ਭਰਦੇ ਆ, ਉਹਨਾਂ ਦੇ ਵਾਸਤੇ ਅਸੀਂ ਸੇਵਾ ਲੈ ਕੇ ਮੈਡੀਸਨ ਦੀ ਇੱਥੇ ਪਹੁੰਚੇ ਸੀਗੇ। ਥਕਾਵਟ ਹੋ ਜਾਂਦੀ ਆ, ਮੱਛਰ ਵੀ ਬੜਾ, ਰਾਤ ਦਿਨ ਸੇਵਾ ਚੱਲਦੀ ਪਈ ਆ। Baba Jagtar Singh Ji ਕਾਰ ਸੇਵਾ ਸ੍ਰੀ ਤਰਨਤਾਰਨ ਸਾਹਿਬ ਜੀ ਵਾਲੇ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ ਸੇਵਾ ਕਰਵਾ ਰਹੇ ਨੇ। ਇਧਰ ਬਾਬਾ ਹਰਦੇਵ ਸਿੰਘ ਜੀ ਜਿਹੜੇ ਸਾਰੇ ਦੇਖਦੇ ਪਏ ਨੇ ਇੱਥੇ। ਮਹਾਂਪੁਰਖ ਵੀ ਇੱਥੇ ਪਹੁੰਚੇ ਹੋਏ ਨੇ। ਤਪ ਸਥਾਨ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਉੱਧਰ ਬੈਠੇ ਹੋਏ ਨੇ, ਸ਼ਾਇਦ ਆ ਜਾਣ ਇੱਧਰ, ਉਹਨਾਂ ਦੇ ਵੀ ਦਰਸ਼ਨ ਹੋ ਜਾਣ ਸੰਗਤ ਨੂੰ। ਤੇ ਇੱਥੇ ਮੈਡੀਸਨ ਦੀ ਸੇਵਾ ਲੈ ਕੇ ਪਹੁੰਚੇ ਆ। ਬਾਬਾ ਜੀ ਕਹਿੰਦੇ ਵੀ ਬੇਨਤੀ ਕਰੋ ਸੰਗਤ ਨੂੰ ਵੀ ਜਿਹੜੀਆਂ ਟਰਾਲੀਆਂ ਇੱਥੇ ਘੱਟ ਪਹੁੰਚ ਰਹੀਆਂ ਨੇ, ਪਾੜ ਬਹੁਤ ਵੱਡਾ ਵਾ, ਇੱਕ ਨਹੀਂ ਦੋ ਜਗ੍ਹਾ ਪਾੜ ਇੱਥੇ ਹੀ ਆ ਕਿੱਲਿਆਂ ਦੇ ਹਿਸਾਬ ਨਾਲ। ਤੇ ਨਾਲ ਹੀ ਇੱਥੇ ਪਿੰਡ ਕਮਾਲਪੁਰ ਜਿਹੜਾ ਪੈਂਦਾ ਵਾ, ਜਿਹਦੇ ਵਿੱਚ ਜੰਗਲ ਹੀ ਆ ਜ਼ਿਆਦਾ, ਉੱਥੇ ਵੀ ਕਾਫੀ ਆ, ਉੱਧਰ ਵੀ ਸੇਵਾ ਬਾਬਾ ਜੀ ਨੇ ਸ਼ੁਰੂ ਕੀਤੀ ਤੇ ਇੱਧਰ ਵੀ ਕੀਤੀ ਆ। ਸੋ ਬਾਬਾ ਜੀ ਆਪ ਹੀ ਬੇਨਤੀ ਕਰ ਦਿੰਦੇ, ਨਾਲੇ ਨੰਬਰ ਦੱਸ ਦੇਣਗੇ ਵੀ ਜਿਨ੍ਹਾਂ ਵੀਰਾਂ ਨੇ ਲੈ ਕੇ ਆਉਣਾ ਵਾ ਟਰਾਲੀ ਟਰੈਕਟਰ, ਤੇ ਇੱਥੋਂ ਦੀ ਲੋਕੇਸ਼ਨ ਵੀ ਬਾਬਾ ਜੀ ਦੱਸ ਦਿੰਦੇ ਆ। ਬਾਬਾ ਹਰਦੇਵ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਾਰ ਸੇਵਾ Baba Jagtar Singh Ji Taran Taran ਸਾਹਿਬ ਵਾਲੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਤਰਸੇਮ ਸਿੰਘ ਜੀ ਸੰਗਤ ਟੀਵੀ ਵਾਲੇ, ਜੋ ਕਿ ਸਮੇਂ-ਸਮੇਂ ਤੇ ਜਿੱਥੇ-ਜਿੱਥੇ ਵੀ ਆਵਸ਼ਕਤਾ ਬਣਦੀ ਏ ਉੱਥੇ ਉੱਥੇ ਹੀ ਪਹੁੰਚਦੇ ਨੇ। ਇਹ ਬੰਨਾ ਬੰਨ ਟੁੱਟਣ ਕਰਕੇ ਕਾਰ ਸੇਵਾ Baba Jagtar Singh Ji Taran Taran ਸਾਹਿਬ ਵਾਲੇ ਰਮਦਾਸ ਏਰੀਏ ਵਿੱਚ ਆਏ ਨੇ। ਸੋ ਦੋ ਜਗ੍ਹਾ ਤੇ ਬੰਨਾਂ ਦੀ ਸੇਵਾ ਜੀ ਚੱਲ ਰਹੀ ਏ। ਇੱਕ ਕਮਾਲਪੁਰ ਛਾਉਣੀ ਪੈ ਜਾਂਦੀ ਹੈ ਜੀ ਚੌਂਕੀ, ਮਾਛੀ ਵਾਲਾ ਬੰਨ।
ਆਪਣਾ ਮਾਛੀ ਵਾਲਾ।
ਇਹ ਦੋ ਜਗ੍ਹਾ ਤੇ ਬਾਬੇ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਤਾਰਨ ਵਾਲਿਆਂ ਦੀ ਸੇਵਾ ਚੱਲ ਰਹੀ ਹੈ ਬਾਬਾ ਗੁਰਮੀਤ ਸਿੰਘ ਜੀ ਦੀ ਦੇਖ ਰੇਖ ਹੇਠ। ਸੋ ਇੱਥੇ ਬਹੁਤ ਜ਼ਿਆਦਾ ਸੰਗਤਾਂ ਦੀ ਆਵਸ਼ਕਤਾ ਹੈ, ਸੰਗਤ ਵੱਧ ਤੋਂ ਵੱਧ ਚਾਹੀਦੀ ਆ, ਟਰੈਕਟਰ ਟਰਾਲੀ ਚਾਹੀਦੀ ਆ, ਮਿੱਟੀ ਚਾਹੀਦੀ ਆ। ਸੰਗਤ ਬਹੁਤ, ਸੰਯੋਗ ਬਹੁਤ ਘੱਟ ਆ ਇਸ ਏਰੀਏ ਦਾ। ਸੋ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਨਿਮਰਤਾ ਸਹਿਤ ਬੇਨਤੀ ਆ ਵੀ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ, ਜੋ ਕਿ ਸਮੇਂ ਤੋਂ ਪਹਿਲਾਂ ਹੀ ਇਹ ਆਪਾਂ ਬੰਨ੍ਹ ਪੂਰ ਲਿਆ ਜਾਵੇ। ਤੇ ਸਾਡੇ ਬਾਬਾ ਜੀ ਵੱਲੋਂ, Baba Jagtar Singh Ji ਵੱਲੋਂ, ਸੰਗਤ ਏਡ ਵੱਲੋਂ ਮੈਡੀਕਲ ਦੀ ਸਹੂਲਤਾਂ ਮੁਹੱਈਆ ਕਰਾਈ ਗਈ ਆ, ਜੋ ਕਿ ਇੱਥੇ ਸੰਗਤਾਂ ਲੱਗੀਆਂ ਹੁੰਦੀਆਂ ਨੇ। ਕਿਸੇ ਨੂੰ ਮੱਛਰ ਲੜ ਜਾਂਦਾ, ਕਿਸੇ ਨੂੰ ਕੋਈ ਸੱਟ ਫੇਟ ਲੱਗ ਜਾਂਦੀ ਆ।
ਪੇਟ ਦੀਆਂ ਬਿਮਾਰੀਆਂ ਬਾਬਾ ਜੀ ਗਰਮੀ ਕਰਕੇ ਬੜੀਆਂ ਹੋਣ ਡਈਆਂ, ਮੱਛਰ ਵੀ ਬਹੁਤ ਹੋ ਗਿਆ, ਖਾਰਸ਼ ਬੜੀ ਹੁੰਦੀ ਪਈ ਆ।
ਹਾਂਜੀ ਹਾਂਜੀ ਨਹੀਂ, ਇੱਥੇ ਮੱਛਰ ਵੀ ਬਹੁਤ ਜ਼ਿਆਦਾ ਜੀ। ਹਾਂਜੀ, ਇਹ ਪਾਣੀ ਹੋਣ ਕਰਕੇ। ਹਾਂਜੀ ਹਾਂਜੀ ਪਾਣੀ ਦੀ ਮਹ ਬਹੁਤ ਮਾਰ ਹੋਣ ਕਰਕੇ ਕਈ ਪ੍ਰਕਾਰ ਦੀਆਂ ਬਿਮਾਰੀਆਂ ਆ ਗਈਆਂ ਨੇ, ਜਿਹਦੇ ਕਰਕੇ ਵੀ ਦਵਾਈਆਂ ਦੀ ਬਹੁਤ ਜ਼ਿਆਦਾ ਆਵਸ਼ਕਤਾ ਸੀ।
ਹਾਂਜੀ,
ਸੋ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸੰਗਤ ਏਡ ਵੱਲੋਂ ਇਹ ਦਵਾਈਆਂ ਮੁਹੱਈਆ ਕਰਾਈਆਂ ਗਈਆਂ ਨੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਸੋ ਸਾਰੀ ਸੰਗਤ ਵੱਧ ਚੜ੍ਹ ਕੇ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੋਗਾ ਸਿੰਘ ਵੀ ਇੱਥੋਂ ਹੁਣੇ ਹੋ ਕੇ ਗਏ ਨੇ, ਰਾਜਸਥਾਨ ਸੇਵਾ ਕਰਾਉਂਦੇ ਨੇ ਬਾਬਾ ਜੀ ਦੇ ਜਥੇਦਾਰ ਬਾਬਾ ਭਜਨ ਸਿੰਘ ਜੀ, ਇਹ ਪਾਕਿਸਤਾਨ ਸੇਵਾਵਾਂ ਕਰਾਉਂਦੇ ਨੇ। ਇਸ ਟਾਈਮ ਸਾਰੇ ਇਕੱਠੇ ਹੋ ਕੇ ਇੱਥੇ ਹੱਲਾ ਮਾਰਦੇ ਕਿ ਇਹਨੂੰ ਸੇਵਾ ਜਿਹੜੀ ਆ ਪਹਿਲਾਂ ਆਪਾਂ ਕੰਪਲੀਟ ਕਰ ਲਈਏ। ਅੱਗੇ ਜਿਹੜੇ ਦਿਨ ਨੇ, ਤਿਉਹਾਰਾਂ ਦੇ ਦਿਨ ਆ ਗਏ ਨੇ, ਗੁਰੂ ਸਾਹਿਬ ਦੇ ਗੁਰਿਆਈ ਦਿਵਸ ਤੇ ਦੀਵਾਲੀ, ਇਹ ਸਾਰੇ ਜਿਹੜੇ ਚੱਲਣੇ ਆ ਨਾਲ ਨਾਲ ਦਿਨ ਤਿਉਹਾਰ, ਇਹ ਵੀ ਸੰਗਤਾਂ ਨੇ ਮਨਾਉਣੀਆਂ। ਅੱਜ ਜਿਹੜਾ ਰਮਦਾਸ ਵਿਖੇ ਸਮਾਧਾਂ ਦੇ ਵਿਖੇ ਬਾਬਾ ਬੁੱਢਾ ਸਾਹਿਬ ਜੀ ਦੇ ਚੌਥ ਦੇ ਮੇਲੇ ਮਨਾਏ ਜਾਂਦੇ ਆ ਰਮਦਾਸ ਵਿਖੇ, ਸੋ ਉਹ ਵੀ ਚੱਲਦਾ ਪਿਆ ਵਾ ਤੇ ਇੱਧਰ ਸੰਗਤਾਂ ਨਾਲ ਸੇਵਾ ਕਰਦੀਆਂ ਪਈਆਂ ਤੇ ਸੰਗਤ ਏਡ ਵੱਲੋਂ ਆਪਾਂ ਸੇਵਾ ਇਹਨਾਂ ਸਾਰਿਆਂ ਦੀ ਕਰਨੀ ਆ। ਦੂਜਿਆਂ ਬੰਨਾਂ ਤੇ ਵੀ ਪਹੁੰਚਦੇ ਲਾਗੇ ਅਨੰਦਪੁਰ ਸਾਹਿਬ ਵਾਲੇ ਮਹਾਂਪੁਰਖ ਜਿਹੜੇ ਉਹ ਵੀ ਸੇਵਾ ਕਰਾਉਂਦੇ ਪਏ ਆ। ਉੱਧਰ ਜਿਹੜੀ ਸੰਗਤ ਲੱਗੀ ਉਹਨਾਂ ਨੂੰ ਵੀ ਮੈਡੀਸਨ ਜਿਹੜੀ ਆਪਾਂ ਪਹੁੰਚਾ ਕੇ ਆਉਣੀ ਆ, ਲੋੜ ਅਨੁਸਾਰ ਸਾਰੇ ਆ ਕੇ ਲੈ ਲੈਂਦੇ ਨੇ ਵੀ ਤੁਸੀਂ ਸੇਵਾ ਭੇਜਦੇ ਆ ਤੇ ਆਪਾਂ ਲੈ ਕੇ ਅੱਗੇ ਆਉਣੇ ਆ।
ਤੇ ਅਸੀਂ ਸੰਗਤ ਨੂੰ ਇਹ ਅਪੀਲ ਕਰ ਰਹੇ ਹਾਂ, ਵੱਧ ਤੋਂ ਵੱਧ ਬਾਬਾ ਜੀ ਦਾ ਸਹਿਯੋਗ ਦਿੱਤਾ ਜਾਏ ਤੇ ਸੰਗਤ ਦੇ ਸਹਿਯੋਗ ਨਾਲ ਹੀ ਇਹ ਸਾਰਾ ਕੰਮ ਹੋਣਾ ਹੈ। ਕਿਉਂ ਬੰਨ੍ਹ ਇਹ ਖੁੱਲ੍ਹਾ ਤਿੰਨ ਕਿੱਲਿਆਂ ਦਾ ਇਹ ਵੇ, ਇੱਕ ਕਿੱਲੇ ਦਾ ਉਹ ਏ, ਚਾਰ ਕਿੱਲਿਆਂ ਦਾ ਬੰਨ੍ਹ ਹੈ ਤੇ ਇਹ ਚਾਲੀ ਫੁੱਟ ਗਹਿਰਾ ਹੈ, ਚਾਲੀ ਫੁੱਟ ਗਹਿਰਾ ਹੈ, ਉੱਤੋਂ ਬੰਨ੍ਹ ਸਮੇਤ ਪੈ ਮਤਲਬ ਪਚਵੰਜਾ ਫੁੱਟ ਗਹਿਰਾ ਹੈ ਸਮਝੋ।
ਚਾਲੀ ਫੁੱਟ।
ਉੱਤੋਂ ਪਚਵੰਜਾ ਫੁੱਟ ਮਿੱਟੀ ਪੈਣੀ ਹੈ ਤੇ ਪੰਜਾਹ ਫੁੱਟ ਚੌੜੀ ਹੈ, ਪਚਵੰਜਾ ਫੁੱਟ ਉੱਚੀ ਹੈ। ਇੰਨਾ ਵੱਡਾ ਇਹ ਪਹਾੜ ਹੈ, ਬਹੁਤ ਵੱਡਾ ਪਹਾੜ ਹੈ।
ਸੋ ਗੁਰੂ ਪਿਆਰਿਓ, ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਜ਼ਰੂਰ ਇੱਥੇ ਆਪਣੀਆਂ ਸੇਵਾਵਾਂ ਲੈ ਕੇ ਪਹੁੰਚੋ, ਸਾਰੇ ਇਕੱਠੇ ਹੋ ਕੇ ਹੱਲਾ ਮਾਰ ਦਈਏ ਤੇ ਇਹ ਬੰਨ੍ਹ ਜਿਹੜੇ ਪੂਰੇ ਜਾਣ, ਵਧੀਆ ਬਣ ਜਾਣ। ਬੰਨ੍ਹ ਹੈ ਬੜਾ ਚੌੜਾ ਸੀਗਾ, ਪਰ ਪਾਣੀ ਦਾ ਜ਼ੋਰ ਵੀ ਜਿਹੜਾ ਬੜਾ ਸੀਗਾ, ਇੰਨਾ ਜ਼ੋਰ ਸੀਗਾ ਪਾਣੀ ਦਾ, ਵੱਡੇ ਵੱਡੇ ਸਪੈਦੇ ਜਿਹੜੇ ਆ ਉਹ ਰੋੜ ਕੇ ਲੈ ਗਿਆ। ਤੇ ਆਪਾਂ ਹੁਣ ਇਹਨਾਂ ਦੇ ਮਾਨਵਤਾ ਦੇ ਹਿੱਤ ਵਾਸਤੇ ਇਹ ਕਾਰਜ ਕਰਨੇ ਆ। ਅਗਲੇ ਬੰਨਾਂ ਤੇ ਵੀ ਪਹੁੰਚਦੇ ਆ ਜਿੱਥੇ ਸੰਗਤਾਂ ਲੱਗੀਆਂ, ਨਾਲੇ ਦੀਦਾਰ ਕਰਾਂਗੇ ਇਹਨਾਂ ਰੂਹਾਂ ਦੇ ਜਿਹੜੇ ਪਰਉਪਕਾਰ ਕਰਦੇ ਪਏ ਆ।
ਐਕਚੁਅਲੀ ਮੈਂ ਨਹੀਂ ਕੋਈ ਨਹੀਂ, why not, sure I will.
ਨਹੀਂ ਨਹੀਂ ਹਾਂ, ਕੀ ਕਹਿ ਰਹੇ ਸੀਗੇ?
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇਸੇ ਨਗਰ, ਮੇਰਾ ਪਿੰਡ ਅ, ਕੋਨੇਵਾਲਾ ਹੀ ਹੈ, ਕੋਨੇਵਾਲ ਦਾ ਵਸਨੀਕ ਹਾਂ। ਪਰ ਮੈਂ ਅੱਜ ਜੋ ਤੁਹਾਨੂੰ ਗੱਲਾਂ ਦੱਸਣਾ ਚਾਹੁੰਦਾ ਕਿ ਜੋ ਕੰਮ ਸਾਡੇ ਇਹ ਬਾਬਾ ਜੀ ਇਹ ਸੰਗਤ ਕਰਵਾ ਰਹੀ ਹੈ, ਇਹ ਕੰਮ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਸੀ ਔਰ ਨਾ ਹੀ ਹੋ ਸਕਦੀ ਹੈ, ਔਰ ਨਾ ਹੀ ਅੱਜ ਤੱਕ ਅਜੇ ਤੱਕ ਆ ਕੇ ਕਿਸੇ ਸਰਕਾਰ ਨੇ ਸਾਡੀ ਵਾਹ ਪੁੱਛੀ ਹੈ ਕਿ ਤੁਸੀਂ ਜਿਉਂਦੇ ਹੋ ਕਿ ਮਰ ਗਏ ਹੋ। ਇਹ ਕਿਰਪਾ ਹੈ ਉਸ ਕਲਗੀ ਵਾਲੇ ਦੀ ਜਿਸ ਨੇ ਸਾਨੂੰ ਸਾਜਿਆ ਹੈ। ਔਰ ਇਹ ਕੌਮ ਇਹੋ ਜਿਹੀ ਹੈ, ਨਾ ਇਹ ਡਰ ਕੇ ਰਹਿ ਸਕਦੀ ਹੈ ਔਰ ਨਾ ਰਹੀ ਹੈ। ਔਰ ਅਸੀਂ ਰਾਜੀ ਹਾਂ, ਜ਼ਿੰਦਗੀ ਭਰ ਰਾਜੀ ਹੀ ਰਹਾਂਗੇ ਔਰ ਰਾਜੀਆਂ ਦੀ ਜ਼ਿੰਦਗੀ ਜੀ ਰਹੇ ਹਾਂ। ਇਹ ਨਾ ਸੋਚੀਏ ਕਿ ਅਸੀਂ ਅੱਜ ਇਸ ਟਾਈਮ ਇਸ ਪਿੰਡ ਵਿੱਚ ਰਹਿ ਕੇ ਜੋ ਹੜ੍ਹ ਦੇ ਮਾਰੇ ਹਾਂ, ਅਸੀਂ ਮਾਰੇ ਨਹੀਂ ਗਏ। ਸਾਨੂੰ ਸਾਡੇ ਭਰਾ, ਸਾਡੇ ਕਲਗੀਆਂ ਵਾਲੇ, ਸਾਡੇ ਗੁਰੂ ਨੇ ਸਾਨੂੰ ਬਚਾਇਆ। ਤੇ ਅੱਜ ਸਾਡੀ ਸੰਗਤ ਤੁਸੀਂ ਦੇਖ ਰਹੇ ਹੋ ਲਾਗੇ ਚਾਗੇ ਬੜੀ ਬੜੀ ਦੂਰੋਂ ਇਹ ਗੁਰੂ ਜੀ ਸੰਗਤ ਲੈ ਕੇ ਆਏ ਹੋਏ ਨੇ, ਅੱਜ ਸੇਵਾ ਕਰਵਾ ਰਹੇ ਨੇ। ਸੇਵਾ ਮਿੱਟੀ ਦੀ ਬੜੀ ਬੜੀ ਦੂਰੋਂ ਚੱਲ ਰਹੀ ਹੈ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਇਹ ਕਲਗੀਆਂ ਵਾਲੇ ਪੁੱਤਰਾਂ ਦਾ ਜੋ ਸਾਡੇ ਨਾਲ ਸਾਡੇ ਅੱਜ ਮੋਢੇ ਨਾਲ ਮੋਢਾ ਲਾ ਕੇ ਇੱਥੇ ਖਲੋਤੇ ਨੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਉਹ ਵੀ ਇੱਥੇ ਸੇਵਾ ਕਰਵਾ ਰਹੇ, ਉਹਨਾਂ ਦੀ ਸੰਗਤ ਸੇਵਾ ਕਰਦੀ ਪਈ ਆ ਤੇ ਮੈਡੀਕਲ ਦੀ ਸੇਵਾ ਸੰਗਤ ਏਡ ਵੱਲੋਂ ਉਹਨਾਂ ਦੀ ਸੇਵਾ 'ਚ ਆਪਾਂ ਹਾਜ਼ਰ ਹੋਏ ਆ। ਸੰਗਤ ਡਟੀ ਹੋਈ ਆ, ਬੰਨ ਜਿਹੜਾ ਬਣਾਉਂਦੀ ਪਈ ਆ ਨਾਲ। ਕਿੱਡੇ ਕਿੱਡੇ ਵੱਡੇ ਪਾੜ ਪੈ ਗਏ ਆ। ਸੋ ਚਾਹ ਦੀ ਸੇਵਾ ਨਾਲ ਪਕੌੜੇ ਬਾਬਾ ਜੀ ਕਰਦੇ ਪਏ ਆ। ਲੈ ਲਓ ਵਾਹਿਗੁਰੂ, ਸੇ- ਕੋਈ ਕਿਸੇ ਨੂੰ ਲੋੜ ਆ ਸਰੀਰ ਕਰਕੇ ਮੈਡੀਸਨ ਦੀ ਸੇਵਾ ਲੈ ਲਓ। ਇੰਗਲੈਂਡ ਦੀਆਂ ਸੰਗਤਾਂ, ਯੂਕੇ ਤੋਂ ਸੰਗਤਾਂ ਨੇ ਜਿਹੜੀ ਮੈਡੀਸਨ ਦੀ ਸੇਵਾ ਭੇਜੀ ਆ ਇਹ ਵੀਰਾਂ ਵਾਸਤੇ, ਇਹ ਜਿਹੜੇ ਇੱਧਰ ਸੇਵਾ ਕਰਨ ਡਏ ਆ, ਹਨਾ।
ਬਹੁਤ ਬਹੁਤ ਕਰੋ ਇਹਨੂੰ, ਮੈਂ ਕਰਾਂ ਗੱਲ।
ਹਾਂਜੀ, ਆ ਕਰੇਡ ਬਣਾਉਂਦੇ ਆ ਨਾ, ਇਹਦੇ ਵਿੱਚ ਆ ਲੋਹੇ ਦੀਆਂ ਤਾਰਾਂ ਵਾ ਤੇ ਝਰੀਟਾਂ ਝਰੂਟਾਂ ਦੇ ਭਾਜੀ ਆ ਜਾਂਦੀਆਂ ਹੁਣ, ਇਹ ਨਿੱਕੀ ਮੋਟੀ ਜੀ ਗੱਲ ਹਨਾ, ਲੱਗ ਜਾਂਦੀਆਂ।
ਬਿਲਕੁਲ ਜੀ ਬਿਲਕੁਲ, ਹਾਂਜੀ, ਪਰ ਸੇਵਾ।
ਸੋ ਟੈਟਨਸ ਦੇ ਟੀਕੇ ਵੀ ਰੱਖੇ ਹੋਏ ਨਾਲ ਕਿ ਮਹਾਰਾਜ ਕਿਰਪਾ ਕਰੇ, ਉਹ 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 ਸਭ ਕੁਝ ਉਹਨਾਂ ਦੇ ਹੱਥ ਵੱਸ ਆ, ਪਰ ਇੱਕ ਬੰਦੇ ਨੂੰ, ਇਨਸਾਨ ਨੂੰ ਜਿਹੜੀ ਸੇਵਾ ਆਪਾਂ ਨੂੰ ਦਿੱਤੀ ਨਾ ਰੱਬ ਨੇ, ਆਪਾਂ ਉਹ ਜ਼ਰੂਰ ਲੈ ਕੇ ਪਹੁੰਚਣੀ ਇਹਨਾਂ ਤੱਕ। ਹਾਂਜੀ, ਇਹ ਮੈਡੀਸਨ ਦੀ ਸੇਵਾ ਤਰਨਤਾਰਨ ਤੋਂ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਸ੍ਰੀ ਤਰਨਤਾਰਨ ਸਾਹਿਬ ਜੀ ਵਾਲੇ, ਉਹਨਾਂ ਨੇ ਗੱਡੀ ਦਿੱਤੀ ਹੋਈ, ਨਾਲ ਡਾਕਟਰ ਹਸਪੀਟਲ ਤੋਂ ਦਿੱਤੇ ਹੋਏ ਆ ਤੇ ਮੈਡੀਸਨ ਜਿਹੜੀ ਆ ਸੰਗਤ ਬਾਹਰ ਦੀ ਜਿਹੜੀ ਸੰਗਤ ਏਡ ਦੇ ਨਾਲ ਰਲ ਕੇ ਜਿਹੜੀ ਸੇਵਾ ਕਰਦੀ ਪਈ ਪੰਜਾਬ ਵਿੱਚ, ਜਿਹੜੇ ਹੜ੍ਹ ਆਏ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਉੱਥੇ ਕਰਦੇ ਪਏ ਆ। ਵੀਰ ਆ ਕਰੇਡ ਬੰਨਣ ਡਿਆ ਤੇ ਆਪਾਂ ਨੂੰ ਇੱਥੇ ਮੈਡੀਸਨ ਜਿਹੜੀ ਆ ਲੈ ਕੇ ਆਉਣਾ ਇਸ ਵਾਸਤੇ ਜ਼ਰੂਰੀ ਸਮਝਦੇ ਆ ਕਿ ਵੀਰ ਸੇਵਾ ਕਰਦੇ, ਥਕਾਵਟ ਵੀ ਹੋ ਜਾਂਦੀ ਆ, ਕੋਈ ਲੋਹੇ ਦੇ ਨਾਲ ਕੋਈ ਨੁਕਸਾਨ ਨਾ ਹੋ ਜੇ। ਸੋ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਇਹ ਉਹਨਾਂ ਦੀ ਸੇਵਾ ਚੱਲਦੀ ਪਈ ਹੈ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆਏ ਸੀਗੇ ਅੱਜ?
ਬਾਬਾ ਜੀ ਉੱਥੇ ਅੱਜ ਉੱਥੇ ਢਾਹ ਲੱਗੀ ਹੈ ਸਭਰਾਵੀਂ, ਉੱਥੇ ਰਾਤ ਵੀ ਤਿੰਨ ਵਜੇ ਤੱਕ ਉੱਥੇ ਰਹੇ।
ਸਭਰਾਵੀਂ ਗਏ ਨੇ, ਸ਼ਫੇਰ ਢਾਹ ਲੱਗ ਗਈ, ਅੱਗੇ ਅੱਗੇ ਕਰ ਲਿਆ ਸੀ ਕਾਬੂ
ਫੇਰ ਢਾਹ ਲੱਗਣ ਦੀ ਬਾਰ-ਬਾਰ। ਹਾਂਜੀ, ਰਾਤ ਫੇਰ ਬਾਬਾ ਜੀ ਉੱਥੇ ਰਹੇ ਰਾਤ, ਵੀ ਫੇਰ ਨਾ ਕਿਤੇ ਦਿੱਕਤ ਆ ਜੇ, ਤੇ ਸਵੇਰ ਤੇ ਫੇਰ ਗੇੜਾ ਮਾਰਨ ਗਏ ਸੁਲਤਾਨਪੁਰ ਸਾਹਿਬ। ਇੱਥੇ ਸ਼ਾਮ ਨੂੰ ਆਉਣਗੇ ਤਿੰਨ ਕੁ ਵਜੇ।
ਸ਼ਾਮ।
ਹਾਂਜੀ।
ਬੋਲੇ ਸੋ ਨਿਹਾਲ।
ਆ ਸਾਹਮਣੇ ਪਾਸੇ ਮਿੱਟੀ ਪੈ ਗਈ, ਇੱਧਰ ਵੀ ਪਾੜ ਸੀਗਾ ਉਹ ਨੁੱਕਰ ਤੱਕ ਇਹ ਸਾਰਾ ਇਹ ਇਹ ਬੰਨ ਦਿੱਤਾ ਗਿਆ ਨਾ।
ਹਾਂਜੀ, ਇਹ ਇਹ ਪ੍ਰੋਪਰ ਹੋ ਗਿਆ ਜੀ। ਇਹ ਵੀ ਪਾੜੀ।
ਇਹ ਵੀ ਇੱਧਰ ਪਾੜ ਸੀ, ਕਾਫੀ ਵੱਡਾ ਸੀ।
ਹਾਂਜੀ ਹਾਂਜੀ।
ਇਹ ਇਹ ਕਿੱਦਣ ਤੋਂ ਲੱਗੇ ਸੀਗੇ ਇੱਧਰ, ਕਿੰਨੇ ਚਿਰ 'ਚ ਪੂਰਿਆ ਗਿਆ ਇਹ?
ਇਹਦੇ ਚਾਰ ਚਾਰ ਪੰਜ ਦਿਨ ਹੋ ਗਏ ਜੀ।
ਪੰਜਾਂ ਦਿਨਾਂ 'ਚ ਕਰਤੇ ਕੰਪਲੀਟ।
ਹਾਂਜੀ, ਇਹ ਵੀ ਕੰਪਲੀਟ ਕਰ ਦੇਣਾ ਜਾਂ ਰਹਿ ਗਿਆ ਥੋੜਾ, ਇਹ ਅੱਜ ਫਾਈਨਲ ਕਰ ਦੇਣਾ ਵੀ।
ਇੱਥੇ ਮੁੜ ਕੇ ਮਿੱਟੀ ਟਰਾਲੀਆਂ ਨਾਲ ਸੁੱਟੀ ਜਾਂਦੇ ਦੋਨਾਂ ਸਾਈਡਾਂ ਤੇ, ਇੱਕ ਵਾਰੀ ਇਹਨੂੰ ਕਵਰ ਕਰ ਲੈਣਾ ਕਰੇਡਾਂ ਨਾਲ ਪੱਕਾ ਕਰਕੇ।
ਮੁੜ ਕੇ ਟਰਾਲੀ ਨਾਲ। ਹਾਂਜੀ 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 ਬਿਲ ਹਾਂਜੀ।
ਵਾਹ।
ਵਾਹਿਗੁਰੂ ਧਿਆਨ। ਚਲੋ ਚਲੋ ਤੁਰੇ ਜਾਓ। ਸੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹਦੇ ਵਿੱਚ ਇਹਦੇ ਵਿੱਚ।
ਹੋਰ ਠੀਕ ਹੈ ਜੀ ਮਹਾਰਾਜ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ। ਕਿਹੜੀ ਜਗ੍ਹਾ ਤੇ ਬਾਬਾ ਜੀ ਆਪ ਜੀ ਦਾ ਡੇਰਾ?
ਅ ਡੇਰਾ ਬਾਬਾ ਠਾਕੁਰ ਜੀ, ਪਿੰਡ ਮਹਾਵਾ, ਨਿਗਰ ਅਟਾਰੀ ਹੈ ਜੀ, ਅੰਮ੍ਰਿਤਸਰ ਜ਼ਿਲ੍ਹਾ। ਅ ਸਾਧ ਸੰਗਤ ਸੇਵਾ ਕਰੀ ਜਾ ਰਹੀ ਹੈ। ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲਿਆਂ ਨੇ, ਉਹਨਾਂ ਨੇ ਮੋਰਚਾ ਇੱਥੇ ਬੰਨ੍ਹ ਤੇ ਲਾਇਆ ਵਾ, ਨਾਲ ਸਾਰੀ ਸਾਧ ਸੰਗਤ ਨੂੰ ਉਹ ਪ੍ਰੇਰਿਤ ਕਰਦੇ ਨੇ। ਵੱਧ ਤੋਂ ਵੱਧ ਸਾਧ ਸੰਗਤ ਤੁਸੀਂ ਵੇਖ ਹੀ ਰਹੇ ਹੋ ਸੇਵਾ ਕਰ ਰਹੀ ਹੈ। ਨਾਲੇ ਉਂਝ ਵੀ ਬਸ ਬਹੁਤ ਲੋੜ ਹੈ ਇੱਥੇ ਜੀ। ਬੰਨ੍ਹ ਸਾਰੀ ਵੱਧ ਤੋਂ ਵੱਧ ਹੋਰ ਸਾਧ ਸੰਗਤ ਨਾਲ ਆਵੇ ਤੇ ਵੱਧ ਤੋਂ ਵੱਧ ਬੰਨ੍ਹ ਜਿਹੜੇ ਬੰਨਾਂ ਤੇ ਇੱਥੇ ਆਣ ਕੇ ਆਪਾਂ ਸੇਵਾ ਕਰ ਸਕੀਏ। ਡੇਰਾ ਬਾਬਾ ਠਾਕੁਰ ਜੀ, ਪਿੰਡ ਮਹਾਵਾ, ਨਿਗਰ ਅਟਾਰੀ ਹੈ ਜੀ, ਅੰਮ੍ਰਿਤਸਰ ਜ਼ਿਲ੍ਹਾ ਜੀ। ਹਾਂਜੀ ਹਾਂਜੀ।
ਤੇ ਗਊਆਂ ਦੀ ਗਊਆਂ ਦੀ ਸੇਵਾ ਚੱਲ,
ਉੱਥੇ ਆਪਣੀ, ਹਾਂਜੀ, ਉੱਥੇ ਆਪਣੀ ਗਊਆਂ ਦੀ ਸੇਵਾ ਵਾ, ਗਊਸ਼ਾਲਾ ਆਪਣੇ ਕੋਲ। ਤੋਂ ਢਾਈ ਸੌ ਦੇ ਕਰੀਬ ਗਊ ਹੈ, ਜਿਹੜੀ ਅਵਾਰਾ ਗਊ ਹੁੰਦੀ ਆ, ਜੋ ਬੇਸਹਾਰਾ ਲੋਕੀ ਛੱਡ ਦਿੰਦੇ, ਉਹਨਾਂ ਦੀ ਉੱਥੇ ਸੇਵਾ ਕੀਤੀ ਜਾਂਦੀ ਹੈ ਜੀ। ਹਾਂਜੀ।
ਸਿਰ ਪੀੜ ਹੁੰਦਾ ਕਰਾ ਲਓ, ਬੀਪੀ ਚੈੱਕ ਕਰਾ ਲਓ ਉੱਥੇ। ਆਹ ਵੇਖੋ ਮਗਰ ਦੇਖਿਓ, ਥੋੜਾ ਲੰਘ ਲੈਂਦੇ, ਥੋੜਾ ਲੰਘ ਲੈਂਦੇ।
ਨਿਸ਼ਾ ਦਾ ਬੜਾ ਜ਼ੋਰ ਆ। ਨਿਸ਼ਾ ਦਾ ਅੰਕਲ ਜੀ ਬਹੁਤ ਜ਼ਿਆਦਾ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੰਗਤ ਏਡ ਵੱਲੋਂ ਮੈਡੀਕਲ ਦੀ ਸੇਵਾ ਲੈ ਕੇ ਆਪਾਂ ਇੱਥੇ ਰਮਦਾਸ ਪਹੁੰਚੇ ਸੀਗੇ। ਤਪ ਅਸਥਾਨ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦੇ ਅਸਥਾਨ ਨੇ। ਇਸ ਤੋਂ ਬਾਅਦ ਅੱਗੇ ਜਿਹੜੇ ਅਸਥਾਨ ਜਿੱਥੇ ਮੇਲਾ ਚੱਲਦਾ ਪਿਆ ਚੌਥ ਦਾ, ਉੱਥੇ ਮਹਾਰਾਜ ਜੀ ਸੱਚਖੰਡ ਪਿਆਨੇ ਤੋਂ ਬਾਅਦ ਉੱਥੇ ਉਹਨਾਂ ਦਾ ਸਰੀਰ ਜਿਹੜਾ ਸੰਭਾਲਿਆ ਗਿਆ ਸੀਗਾ। ਤੇ ਅੱਜ ਤੀਜਾ ਦਿਨ ਆ, ਤੀਜ ਆ, ਕੱਲ੍ਹ ਚੌਥਾ।
ਤੇ ਇਸ ਸਬੰਧ ਵਿੱਚ ਇੱਥੇ ਮੇਲੇ ਜਿਹੜੇ ਮਨਾਉਂਦੇ ਪਏ ਨੇ। ਬਾਬਾ ਗੁਰਮੀਤ ਸਿੰਘ ਜੀ ਸਾਡੇ ਨਾਲ ਨੇ, ਬੰਨਾਂ ਦੀ ਸੇਵਾ ਚੱਲਦੀ ਪਈ ਆ। ਤੇ ਜਿੱਦਾਂ ਬਾਬਾ ਜੀ ਪਾਣੀ ਦਾ ਹੜ੍ਹ ਸੀਗਾ ਚਾਰ ਕੁ ਦਿਨ ਜਦੋਂ ਅਸੀਂ ਪਹਿਲਾਂ ਆਏ ਸੀਗੇ, ਜਿਨ੍ਹਾਂ ਰਸਤਿਆਂ 'ਚ ਰਸਤਿਆਂ 'ਚ ਅੱਜ ਸੰਗਤ ਜਿਹੜੀ ਚੱਲਦੀ ਪਈ ਆ, ਇੱਥੇ ਚਾਰ ਚਾਰ ਫੁੱਟ ਪਾਣੀ ਸੀ, ਲੰਘਿਆ ਨਹੀਂ ਸੀ ਜਾਂਦਾ। ਤੇ ਗੁਰੂ ਸਾਹਿਬ ਦੀ ਰਹਿਮਤ ਵਰਸੀ ਆ, ਪਾਣੀ ਵੀ ਨਿਕਲ ਗਿਆ, ਸੰਗਤ ਨੇ ਬੜੀ ਸੇਵਾ ਕੀਤੀ ਆ। ਸੋ ਗੁਰੂ ਪਿਆਰਿਓ, ਜਿਹੜੀ ਆਪਾਂ ਬੰਨਾਂ ਦੀ ਸੇਵਾ ਸ਼ੁਰੂ ਕੀਤੀ ਆ ਨਾ, ਉਹਦੇ ਵਾਸਤੇ ਕਈ ਸੰਗਤ ਆ ਜਿਹਨੂੰ ਲੋਕੇਸ਼ਨ ਦਾ ਪਤਾ ਨਹੀਂ ਲੱਗਦਾ। ਅਸੀਂ ਬਾਬਾ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਉਸ ਜਗ੍ਹਾ ਤੇ ਜਿਹੜੀਆਂ ਟਰਾਲੀਆਂ ਪਹੁੰਚ ਸਕਣ, ਉਹਦੇ ਵਾਸਤੇ ਇੱਕ ਨੰਬਰ ਵੀ ਅਸੀਂ ਬਾਬਾ ਜੀ ਦੇ ਥਰੂ ਆਪ ਜੀ ਨੂੰ ਜਿਹੜਾ ਉਹ ਦੱਸਾਂਗੇ ਵੀ ਜਿੱਥੇ ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਤੁਸੀਂ ਉਸ ਨੰਬਰਾਂ ਤੇ ਪਹੁੰਚਣਾ ਵਾ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸੰਗਤ ਬੇਨਤੀ ਕਰਦੀ ਆ ਕਿ ਸਾਨੂੰ ਜਿਹੜੀ ਲੋਕੇਸ਼ਨ ਸਹੀ ਜਿਹੜੀ ਪਤਾ ਲੱਗ ਜਾਵੇ ਤਾਂ ਕਿ ਅਸੀਂ ਸੇਵਾ ਲੈ ਕੇ ਉੱਥੇ ਪਹੁੰਚ ਸਕੀਏ, ਤੇ ਉਹਦੇ ਵਾਸਤੇ ਆਪ ਜੀ ਨੰਬਰ ਵੀ ਦੱਸ ਦਿਓ ਤੇ ਕਿੱਦਾਂ ਦੀ ਉੱਥੇ ਸੇਵਾ ਚੱਲਣ ਡਈ ਆ, ਕਿੰਨੀ ਮਿੱਟੀ ਦੀ ਲੋੜ ਆ, ਕਿੱਦਾਂ ਦੀ ਲੋੜ ਆ ਸੰਗਤ ਨੂੰ, ਇਹ ਵੀ ਜ਼ਰੂਰ ਆਪਾਂ ਦੱਸਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕਿ ਆਪ ਨੂੰ ਕਿ ਭਲੀ ਭਾਂਤ ਚੰਗੀ ਤਰ੍ਹਾਂ ਆਪ ਜਾਣਦੇ ਹੋ ਇਸ ਸਮੇਂ ਦੇ ਵਿੱਚ, ਜੋ ਕਿ ਰਮਦਾਸ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਇਲਾਕੇ ਵਿੱਚ ਔਰ ਰਮਦਾਸ ਦੇ ਤਪ ਸਥਾਨ ਦੇ ਵਿੱਚ ਆਪਾਂ ਖੜ੍ਹੇ ਹਾਂ, ਜੋ ਕਿ ਕਾਫੀ ਲੰਮੇ ਸਮੇਂ ਤੋਂ ਸੇਵਾ ਚੱਲਦੀ ਪਈ ਹੈ ਕਿ ਸਮਾਧਾਂ ਦੀ ਵੱਡੇ ਤਲਾਅ 'ਤੇ ਤਪ ਸਥਾਨ ਦਰਬਾਰ ਸਾਹਿਬ ਬਣਾਇਆ, ਲੰਗਰ ਹਾਲ ਬਣਾ, ਦੀਵਾਨ ਹਾਲ ਬਣਾਇਆ, ਕਿ ਸੇਵਾਵਾਂ ਤੇ ਆਪ ਸਾਰੀਆਂ ਸੰਗਤਾਂ ਜਾਣਦੀਆਂ ਨੇ। ਸੋ ਇਸ ਟਾਈਮ 'ਤੇ ਬੜੇ ਸਮੇਂ ਦੀ ਜਿਹੜੀ ਆ ਕਰਵਟ ਨੇ ਕਿ ਵੱਖਰਾ ਰਸਤਾ ਬਣਾਇਆ ਕਿ ਆਮ ਜੀਆਂ ਦੇ ਵਿੱਚ ਬਹੁਤ ਭਾਰੀ ਵੱਡਾ ਨੁਕਸਾਨ ਹੈ, ਹੈ ਤਾਂ ਕੁਦਰਤ ਵੱਲੋਂ, ਪਰ ਜਿਹੜੇ ਨਾ ਸਹਿਣ ਵਾਲੇ ਜੀਵ ਨੇ ਉਹਨਾਂ ਵਾਸਤੇ ਔਖੀ ਘੜੀ ਹੈ। ਉਸ ਔਖੀ ਘੜੀ ਦੇ ਵਿੱਚ ਕਿ ਹੋਰ ਵੀ ਸੰਪਰਦਾਵਾਂ ਜਿਹੜੀਆਂ ਉੱਦਮ ਕਰਦੀਆਂ ਪਈਆਂ ਨੇ ਅਤੇ ਧੰਨ Baba Jagtar Singh ji ਕਾਰ ਸੇਵਾ ਤਰਨ ਤਾਰਨ ਵਾਲੇ ਜਿਹੜੇ, ਉਹਨਾਂ ਵੱਲੋਂ ਵੀ ਉਪਰਾਲਾ ਕੀਤਾ ਗਿਆ, ਜੋ ਕਿ ਦੋ ਥਾਵਾਂ 'ਤੇ ਬੰਨ੍ਹ ਨੇ। ਇੱਕ ਥਾਂ 'ਤੇ ਕਿ ਤਿੰਨ ਕਿੱਲੇ ਦਾ ਅੰਦਾਜ਼ਾ, ਦੂਜੀ ਥਾਂ 'ਤੇ ਸ਼ਾਇਦ ਪੰਜ ਕਿੱਲੇ ਦਾ ਅੰਦਾਜ਼ਾ ਹੋਵੇ, ਕਿ ਉਹ ਦੋਵਾਂ ਥਾਵਾਂ 'ਤੇ ਸੰਗਤ ਲੱਗੀ ਹੋਈ ਹੈ, ਜੋ ਕਿ ਰਮਦਾਸ ਤੋਂ ਕਿ ਸਿੱਧੀ ਕਮਾਲਪੁਰ ਚੌਂਕੀ ਨੂੰ ਜਾਂਦਾ ਰਸਤਾ, ਅਤੇ ਕਮਾਲਪੁਰ ਚੌਂਕੀ ਦੇ ਚੜ੍ਹਦੇ ਬੰਨੇ ਕੁਛ ਇੱਕ ਜੰਗ ਜੰਗਲ ਦੇ ਵਿੱਚ ਇੱਕ ਕਿਲੋਮੀਟਰ ਦੇ ਅੰਦਾਜ਼ੇ ਨਾਲ ਅੱਗੇ, ਔਰ ਦੂਜਾ ਜਿਹੜਾ ਚੌਂਕੀ ਦੇ ਨਾਲ ਹੀ ਖੱਬੇ ਮੁੜ ਕੇ ਤੇ ਅੱਗੇ ਜਾਂਦਾ, ਕਿਲੋਮੀਟਰ ਅੱਗੇ ਜਾ ਕੇ ਉਹ ਬੰਨ੍ਹ ਆ।
ਜੰਗਲਾਤ ਜੰਗਲ ਵਰਗਾ ਰਸਤਾ ਬਣਿਆ।
ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਆਪ ਟਰੈਲੀਆਂ ਦੀ, ਮਿੱਟੀ ਦੀ, ਤੋੜਿਆਂ ਦੀ, ਹੱਥੀਂ ਆ ਕੇ ਜਿੰਨੀ ਵੀ ਸੇਵਾ ਕਰ ਸਕਦੇ ਹੋ, ਘਰਾਂ ਦੇ ਵਿੱਚੋਂ ਤੋੜੇ ਭਰ ਕੇ ਮਿੱਟੀ ਲਿਆਓ, ਵੈਸੇ ਪਿੰਡਾਂ ਵਿੱਚੋਂ ਮਿੱਟੀ ਭਰ ਕੇ ਲਿਆਓ। ਇਸ ਟਾਈਮ 'ਤੇ ਮਿੱਟੀ ਠੀਕ ਹੈ, ਲਾਗੇ ਮਿਲਦੀ ਬੜੀ ਹੈ, ਕਿਸੇ ਨੇ ਇਨਕਾਰ ਨਹੀਂ ਕੀਤਾ, ਪਰ ਦੂਰ ਦੇ ਸਫ਼ਰ ਤੋਂ ਉਹ ਕਰਨਾ ਪੈਂਦਾ, ਕਲਾਨੌਰ ਦੇ ਲਾਗੋਂ, ਹੋਰ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਲੋੜ ਪੈਂਦੀ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਚੜ੍ਹ ਕੇ ਸਾਰੇ ਹਿੱਸਾ ਪਾ ਕੇ ਤੇ ਇਸ ਬੰਨ੍ਹ ਨੂੰ ਪੂਰਾ ਕਰੀਏ। ਪੂਰਾ ਕਰਨ ਤੋਂ ਬਾਅਦ ਵੀ ਆਪਾਂ ਇਸ ਕੋਸ਼ਿਸ਼ ਕਰੀਏ ਕਿ ਇਹਨਾਂ ਬੰਨਾਂ ਨੂੰ ਅੱਗੇ ਮਾਰ ਪੈਣ ਤੋਂ ਕਿ ਇਹਦਾ ਕੋਈ ਇਹੋ ਜਿਹਾ ਰਸਤਾ ਬਣਾਈਏ ਜਿਹੜਾ ਲੰਮੇ ਸਮੇਂ ਵਿੱਚ ਸਾਨੂੰ ਕੋਈ ਰਸਤਾ ਕਾਮਯਾਬ ਹੋਇਆ। ਸੋ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਆਪ ਵੱਧ ਚੜ੍ਹ ਕੇ ਕਿ ਟਰੈਲੀਆਂ ਦੀ, ਗੱਡੀਆਂ ਦੀ, ਟਿੱਪਰਾਂ ਦੀ, ਮਿੱਟੀ ਦੀ, ਤਨ ਮਨ ਧਨ ਦੀ ਜੋ ਵੀ ਸੇਵਾ ਕਰ ਸਕਦੇ ਨੇ, ਵੱਧ ਤੋਂ ਵੱਧ ਸਹਿਯੋਗ ਦਿਓ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜੇਕਰ ਸੰਪਰਕ ਕਰਨਾ ਹੋਵੇ ਕਿ ਦਾਸ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਛਿਆਹਠ ਬਿਆਸੀ ਚਾਰ ਸਤਵੰਜਾ।
ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਆਪ ਜੀ ਨੂੰ ਨਾਲ ਦਰਸ਼ਨ ਕਰਵਾ ਰਹੇ ਹਾਂ ਤੇ ਅਸੀਸ ਵੀ ਦਿਓ ਸਾਰੇ ਆਪ ਜੀ ਕਿ ਅਸੀਂ ਇਹ ਸੇਵਾ ਨਿਭਾ ਸਕੀਏ। ਜਿਹੜੀਆਂ ਡਿਊਟੀਆਂ ਤੁਸੀਂ ਸਾਡੀਆਂ ਲਾ ਦਿੱਤੀਆਂ, ਵੱਡੀਆਂ ਜ਼ਿੰਮੇਵਾਰੀਆਂ ਵਾ, ਬੜੀ ਵੱਡੀ ਗਰਾਊਂਡ ਤੇ ਤੁਸੀਂ ਸਾਨੂੰ ਭੇਜਿਆ। ਇਹ ਪੰਜਾਬ ਦਾ ਜਿਹੜਾ ਖਰਾਬਾ ਬਹੁਤ ਵੱਡੀ ਗਰਾਊਂਡ ਆ। ਤੇ ਸਭ ਨੂੰ ਜ਼ਿਆਦਾ ਜਿਹੜੀ ਮੇਨ ਬੇਨਤੀ ਕਰਨ ਵਾਲੀ ਆ ਗੁਰੂ ਪਿਆਰਿਓ, ਜਿਹੜੇ ਰਾਹਾਂ ਤੇ ਅਸੀਂ ਦੇਖ ਕੇ ਆਏ ਆ ਨਾ, ਪਰਿਵਾਰ ਬਾਬਾ ਜੀ ਨੰਬਰ ਲਿਖਾਈ ਜਾਂਦੇ ਆ, ਹਰੇਕ ਨੂੰ ਨੰਬਰ ਲਿਖਾਈ ਜਾਂਦੇ ਦੇਣ।
ਅੱਛਾ, ਅੱਜ ਅੱਜ ਇਸ ਚੀਜ਼ ਦੀ ਜਿਹੜੀ ਬੜੀ ਲੋੜ ਹੈ ਕਿ ਅਸੀਂ ਇਹਨਾਂ ਪਰਿਵਾਰਾਂ ਵਾਸਤੇ ਕਿ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਹਾਂ ਕਿ ਜਿੱਥੇ ਜਿੱਥੇ ਤੂੜੀ ਦੀ ਲੋੜ ਪਈ ਹੈ, ਚਾਰੇ ਦੀ, ਆਟੇ ਦਾਲ ਦੀ, ਉਹ ਸਾਰੇ ਪ੍ਰੇਮੀ ਨਾਲ ਲੱਗੇ ਹੋਏ ਨੇ। ਉੱਥੇ ਸਾਨੂੰ ਅੱਗੇ ਹੁਣ ਬੜੀ ਲੋੜ ਬੜੀ ਵੱਡੀ ਹੈ ਕਿ ਅਸੀਂ ਉਹ ਵੀ ਪੂਰੀ ਜ਼ੋਰ ਦੇ ਨਾਲ ਧਿਆਨ ਕੀਤਾ ਹੋਇਆ ਕਿ ਬੀਜਾਂ ਦੀ ਲੋੜ ਹੈ, ਖਾਦ ਦੀ ਲੋੜ ਹੈ, ਜੀਆਂ ਦੇ ਬੋਰ ਖਰਾਬ ਹੋ ਗਏ ਨੇ, ਅਸੀਂ ਉਹਨਾਂ ਦੇ ਵਿੱਚ ਸਹਿ- ਸਹਿਯੋਗ ਦੇਣਾ ਹੈ ਕਿ ਹਰ ਪੱਖੋਂ ਘਰਾਂ ਦੇ ਵਿੱਚ ਘਰ ਢਹਿ ਗਏ ਨੇ, ਅਸੀਂ ਉਹ ਵੀ ਮਦਦ ਕਰਨੀ ਹੈ। ਅੱਜ ਬੰਨਾਂ ਦੇ ਵਿੱਚ ਲੱਗੇ ਹੋਏ ਹਾਂ ਕਿ ਆਉਂਦੇ ਸਮੇਂ ਜਿਹੜੀਆਂ ਫਸਲਾਂ ਬੀਜੀਆਂ ਜਾਣ, ਸਾਂਭੀਆਂ ਜਾਣ, ਅਸੀਂ ਉਹ ਵੀ ਪੂਰੇ ਜ਼ੋਰ ਨਾਲ ਲੱਗੇ ਹੋਏ ਹਾਂ। ਸੋ ਸਾਰਾ ਜਿਹੜਾ ਕਿ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣਾ, ਇਨਸਾਨ ਇਕੱਲਾ ਕੁਛ ਨਹੀਂ ਕਰ ਸਕਦਾ। ਇਸ ਟਾਈਮ 'ਤੇ ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਨ।
ਸੋ ਇਸ ਤੋਂ ਅੱਗੇ ਆਪਾਂ ਜਾਂਦੇ ਰਸਤੇ ਵਿੱਚ ਜਿੰਨੇ ਵੀ ਕੋਈ ਪਿੰਡ ਹੋਣਗੇ, ਮੈਡੀਸਨ ਜਿਹੜੀ ਸੇਵਾ ਆਪਾਂ ਲੈ ਕੇ ਆਏ ਆ ਇਹ ਵਰਤਾਉਂਦੇ ਜਾਵਾਂਗੇ। ਤੇ ਨਾਲ ਜਿਹੜੀ ਬੇਨਤੀ ਕਰਦੇ ਪਏ ਆ, ਪੈਸੇ ਨਾ ਦਿਓ ਕਿਸੇ ਨੂੰ ਵੀ। ਜਿਹੜੇ ਘਰ ਟੁੱਟੇ ਹੋਏ ਆ, ਜੇ ਤੁਸੀਂ ਨੰਬਰ ਦਿੱਤੇ ਹੋਏ ਆ, ਉਹਨਾਂ ਨੰਬਰਾਂ ਦੇ ਉੱਤੇ ਖੁਦ ਜਾ ਕੇ ਵੀ ਤੁਸੀਂ ਵੇਖੋ, ਜੇ ਘਰ ਸ਼ੁਰੂ ਹੋ ਗਿਆ ਉਹਨਾਂ ਨੂੰ ਪੁੱਛੋ ਇਹ ਤੁਹਾਡਾ ਕੌਣ ਬਣਾ ਰਿਹਾ, ਉਸ ਨੂੰ ਸਹਿਯੋਗ ਕਰੋ, ਉਹਨੂੰ ਸਹਿਯੋਗ ਕਰੋ ਜਿਹੜਾ ਬਣਾ ਰਿਹਾ ਵਾ, ਉਹਨੂੰ ਕੋਈ ਸੀਮੈਂਟ ਬਜਰੀ ਲਿਆ ਕੇ ਦੇ ਦਿਓ। ਘਰ ਵਾਲਿਆਂ ਨੂੰ ਡਾਇਰੈਕਟ ਪੈਸੇ ਨਾ ਦਿਓ। ਜਿਹੜੀ ਲੋੜ ਆ, ਜਿੱਦਾਂ ਇੱਥੇ ਸੰਪਰਦਾਵਾਂ ਕਾਰਜ ਕਰਦੀਆਂ ਪਈਆਂ, ਜੇ ਉਹ ਸੇਵਾ ਨਿਭਾ ਰਹੀਆਂ ਉਹਨਾਂ ਨੂੰ ਦਿਓ। ਜੇ ਕੋਈ ਐਨ ਜੀ ਓ ਕਰ ਰਿਹਾ ਉਹਨਾਂ ਦੇ ਥਰੂ ਕਰੋ। ਤੁਸੀਂ ਆਪ ਨਾਲ ਆਏ ਖੜੇ ਹੋ, ਤੁਹਾਡਾ ਵੀ ਦੱਸਾਂਗੇ ਇਹ ਪਰਿਵਾਰ ਕਿਹੜੇ ਆ ਰਹੇ ਨੇ, ਕਿੰਨਾ ਸੇਵਾ ਦਿੱਤੀ। ਅਸੀਂ ਸਾਰੇ ਆਪ ਜੀ ਨੂੰ ਖੁੱਲ੍ਹਾ ਓਪਨ ਰੱਖਾਂਗੇ, ਕੁਝ ਲੁਕਾ ਕੇ ਛੁਪਾ ਕੇ ਨਹੀਂ। ਜਿਹੜਾ ਛੁਪ ਕੇ ਹੁੰਦਾ, ਵੇਖੋ ਅਕਾਊਂਟ ਨੰਬਰ ਜਿਹੜੇ ਆ ਉਹ ਕਹਿ ਰਿਹਾ, ਜੱਟ ਕਹਿ ਰਿਹਾ ਸੀਗਾ ਜ਼ਿਮੀਂਦਾਰ ਕਿ ਇਹਨੇ ਲੱਖ ਰੁਪਈਆ ਨੂੰ ਆ ਗਿਆ, ਉਹ ਸਾਨੂੰ ਵੀਹ ਹਜ਼ਾਰ ਦੱਸ ਰਿਹਾ ਸੀਗਾ। ਤੇ ਇੱਦਾਂ ਬਹੁਤ ਸਾਰਾ ਜਿਹੜਾ ਐਸਾ ਕੰਮ ਹੋਣਾ ਵਾ ਜਿਹੜਾ ਕਿਰਤੀਆਂ ਦਾ ਪੈਸਾ ਖਰਾਬ ਨਾ ਹੋਵੇ, ਮਦਦ ਕਰਨੀ ਆ ਆਪਾਂ, ਇਹਨਾਂ ਨੂੰ ਉਠਾਉਣਾ ਵਾ, ਪਰ ਆਪਾਂ ਇੱਦਾਂ ਦੇ ਅਪਾਹਜ ਨਹੀਂ ਬਣਾਉਣਾ ਕਿ ਸਾਰੀ ਉਮਰ ਮੁੜ ਕੇ ਇਹ ਕੰਮ ਹੀ ਨਾ ਕਰ ਸਕਣ। ਇਹਨਾਂ ਨੂੰ ਕੰਮ ਵੀ ਕਰਾਉਣਾ ਆਪਾਂ ਵੀ ਆਪਣੇ ਸਿਰ ਤੇ ਰਹਿਣ ਖੜੇ, ਇਸ ਵਾਸਤੇ ਆਪਾਂ ਮਦਦ ਕਰ ਰਹੇ ਹਾਂ। ਸੋ ਆਪਾਂ ਤਪ ਸਥਾਨ ਬਾਬਾ ਬੁੱਢਾ ਸਾਹਿਬ ਜੀ ਪਹੁੰਚੇ ਹਾਂ। ਇਸ ਤੋਂ ਅੱਗੇ ਆਪਾਂ ਹੁਣ ਪਰਿਵਾਰਾਂ ਕੋਲ ਲੰਘਦੇ ਮੈਡੀਸਨ ਜਿਹੜੀ ਉਹ ਸੇਵਾ ਕਰਦੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।